ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਆਪਾਂ ਮਿਸ਼ਨ ਸਮਰੱਥ ਇੱਕ ਕਦਮ ਪਰਿਪੱਕਤਾ ਵੱਲ ਛੇਵੀਂ ਤੋਂ ਅੱਠਵੀਂ ਪੰਜੇ ਦੇ ਨਿਸ਼ਾਨ ਕਰਾਂਗੇ। ਜੋਜੋ ਬਰਾਂਡੇ ਵਿੱਚ ਬੈਠਾ ਸੀ। ਉਸ ਦੇ ਸਾਹਮਣੇ ਇੱਕ ਕਿਤਾਬ ਪਈ ਸੀ। ਕਿਤਾਬ 'ਤੇ ਲਿਖਿਆ ਹੋਇਆ ਸੀ ਚੀਤੇ ਦੀ ਕਹਾਣੀ। ਜੋਜੋ ਕਿਤਾਬ 'ਤੇ ਲੱਗੀ ਚੀਤੇ ਦੀ ਤਸਵੀਰ ਨੂੰ ਧਿਆਨ ਨਾਲ ਦੇਖਣ ਲੱਗਾ। ਜਿਵੇਂ ਹੀ ਉਸਨੇ ਆਪਣਾ ਸਿਰ ਚੁੱਕਿਆ, ਸਾਹਮਣੇ ਇੱਕ ਚੀਤਾ ਖੜ੍ਹਾ ਸੀ। ਚੀਤੇ ਨੂੰ ਦੇਖ ਕੇ ਜੋਜੋ ਬਹੁਤ ਖੁਸ਼ ਹੋਇਆ। ਉਸਨੇ ਤੇਜ਼ੀ ਨਾਲ ਕਿਤਾਬ ਚੁੱਕੀ ਅਤੇ ਚੀਤੇ ਨੂੰ ਵਿਖਾਈ। ਕਿਤਾਬ ਵਿੱਚ ਆਪਣੀ ਤਸਵੀਰ ਦੇਖ ਕੇ ਚੀਤਾ ਬਹੁਤ ਖੁਸ਼ ਹੋਇਆ। ਦੋਵਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਚੀਤੇ ਨੇ ਜੰਗਲ ਦੀਆਂ ਕੁਝ ਅਜਿਹੀਆਂ ਗੱਲਾਂ ਵੀ ਦੱਸੀਆਂ ਜੋ ਉਸ ਨੂੰ ਪਤਾ ਨਹੀਂ ਸਨ। ਜੋਜੋ ਨੇ ਅੱਖਾਂ ਬੰਦ ਕੀਤੀਆਂ ਅਤੇ ਚੀਤਾ ਉੱਥੋਂ ਚਲਾ ਗਿਆ। ਜਾਣ ਤੋਂ ਪਿੱਛੋਂ ਉਹ ਜੋਜੋ ਦੀ ਕਿਤਾਬ 'ਤੇ ਆਪਣੇ ਪੰਜੇ ਦਾ ਨਿਸ਼ਾਨ ਛੱਡ ਗਿਆ। ਪਾਠ ਆਧਾਰਿਤ ਅਭਿਆਸ ਬੇਟਾ, ਆੜਾ ਅੱਖਰ ਵਾਲੇ ਸ਼ਬਦ ਲੱਭ ਕੇ ਲਿਖੋ। ਆਪਣਾ, ਅਜਿਹੀਆਂ, ਆਪਣਾ ਅਤੇ ਅੱਖਾਂ। ਮਿਲਾਨ ਕਰਨੇ ਨੇ। ਧੱਦਾ ਧਿਆਨ, ਪੱਪਾ ਪੰਜੇ, ਚੱਚਾ ਚੀਤਾ, ਤੱਤਾ ਤਸਵੀਰ। ਵੱਖਰੇ ਸ਼ਬਦ ਉੱਤੇ ਗੋਲਾ ਲਗਾਓ। ਦੇਖ, ਦੇਖ, ਮੇਖ, ਦੇਖ। ਮੇਖ ਅਲੱਗ ਦਾ ਗਾ, ਇਸ 'ਤੇ ਗੋਲਾ ਲਗਾ ਦਿਓ। ਜੰਗਲ, ਜੰਗਲ, ਮੰਗਲ, ਜੰਗਲ। ਇੱਥੇ ਮੰਗਲ 'ਤੇ ਗੋਲਾ ਲਗਾਉਣਾ ਗਾ। ਅੱਗੇ ਵਾਕ ਪੂਰਾ ਕਰੋ। ਉਸ ਦੇ ਸਾਹਮਣੇ ਇੱਕ ਕਿਤਾਬ ਪਈ ਸੀ। ਕਹਾਣੀ ਵਿੱਚੋਂ ਸਿਹਾਰੀ ਵਾਲੇ ਸ਼ਬਦ ਲਿਖਣੇ ਬੇਟਾ। ਇੱਕ, ਕਿਤਾਬ, ਲਿਖਿਆ, ਸਿਰ, ਹੋਇਆ, ਗਿਆ, ਸਿਰ। ਅੱਗੇ ਬੇਟਾ, ਇਹ ਅਧਿਆਪਕ ਦੁਆਰਾ ਹੀ ਕਰਾਏ ਗਏ ਨੇਗੇ। ਬੱਚਾ ਚੀਤਾ ਨੂੰ ਦੇਖ ਕੇ ਖੁਸ਼ ਹੋ ਰਿਹਾ ਹੈ। ਚੀਤੇ ਨੂੰ। ਕਿਤਾਬ 'ਤੇ ਪੰਜੇ ਦਾ ਨਿਸ਼ਾਨ ਹੈ। ਰੁੱਖ ਦੇ ਪੱਤੇ ਹਰੇ ਭਰੇ ਹਨ। ਅਗਲਾ ਗਾ ਚਟਨੀ। ਧਨੀਆ ਅਤੇ ਲਸਣ ਦੀਆਂ ਗੱਠੀਆਂ ਵਿਚਕਾਰ ਗੱਲਬਾਤ ਹੋ ਰਹੀ ਸੀ। ਧਨੀਏ ਨੇ ਕਿਹਾ, "ਯਾਰ, ਅਸੀਂ ਇੱਕ ਦਿਨ ਵੱਡੇ ਹੋ ਜਾਵਾਂਗੇ।" ਲਸਣ ਨੇ ਵੀ ਉਸ ਦੀ ਹਾਂ ਵਿੱਚ ਹਾਂ ਕਰ ਦਿੱਤੀ। ਧਨੀਏ ਨੇ ਫਿਰ ਕਿਹਾ, "ਫਿਰ ਸਾਡਾ ਮਾਲਕ ਸਾਨੂੰ ਤੋੜ ਕੇ ਘਰ ਲੈ ਜਾਵੇਗਾ ਅਤੇ ਭੋਜਨ ਲਈ ਵਰਤੇਗਾ।" ਇਹ ਸੁਣ ਕੇ ਲਸਣ ਨੇ ਕਿਹਾ, "ਜ਼ਰੂਰ, ਠੀਕ ਕਿਹਾ ਤੁਸੀਂ। ਇੱਕ ਦਾਦੀ ਰੋਜ਼ ਇੱਥੇ ਆਉਂਦੀ ਹੈ ਅਤੇ ਸਾਨੂੰ ਪਿਆਰ ਨਾਲ ਦੇਖਦੀ ਹੈ।" "ਹਾਂ, ਮੈਂ ਵੀ ਉਹਨਾਂ ਨੂੰ ਦੇਖਿਆ ਹੈ," ਧਨੀਏ ਨੇ ਕਾਹਲੀ ਨਾਲ ਕਿਹਾ। "ਮੈਂ ਸੁਣਿਆ ਹੈ ਕਿ ਦਾਦੀ ਜੀ ਨੂੰ ਧਨੀਏ ਅਤੇ ਲਸਣ ਦੀ ਚਟਣੀ ਬਹੁਤ ਪਸੰਦ ਹੈ।" ਤਦ ਹੀ ਲਸਣ ਅਤੇ ਧਨੀਏ ਦੀ ਨਜ਼ਰ ਦਾਦੀ 'ਤੇ ਪਈ। ਉਹ ਦੋਵੇਂ ਇਕੱਠੇ ਬੋਲੇ, "ਚਟਣੀ ਦਾ ਆਨੰਦ ਲੈਣ ਦਾਦੀ ਆ ਰਹੀ ਹੈ।"
ਪਾਠ ਆਧਾਰਿਤ ਅਭਿਆਸ। ਆੜਾ ਅਤੇ ਦੱਦਾ ਵਾਲੇ ਸ਼ਬਦ ਲੱਭ ਕੇ ਲਿਖੋ। ਅਸੀਂ, ਦਿਨ, ਦਿੱਤੀ ਅਤੇ ਦਾਦੀ, ਆਨੰਦ। ਮਿਲਾਨ ਕਰੋ। ਚੀਂ ਚੀਂ ਚਿੜੀ ਕਰਦੀ ਹੁੰਦੀ ਹੈ ਬੇਟਾ ਚੀਂ ਚੀਂ, ਮਿਊ ਮਿਊ ਬਿੱਲੀ, ਕਾਂ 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 ਕਰਦਾ ਹੈ, ਬਊ ਬਊ ਕੁੱਤਾ ਕਰਦਾ ਹੈ। ਅੱਗੇ ਅਰਥਪੂਰਨ ਸ਼ਬਦ ਉੱਤੇ ਗੋਲਾ ਲਗਾਓ। ਅਰਥਪੂਰਨ ਬੇਟਾ ਜਿਹੜਾ ਅਰਥਾਂ ਦਾ ਪੂਰਾ ਹੁੰਦਾ ਹੈ, ਪੂਰਾ ਅਰਥ ਜਿਹਦੇ ਵਿੱਚੋਂ ਨਿਕਲਦਾ ਹੋਵੇ ਉਸ ਨੂੰ ਅਰਥ ਪੂਰਨ ਕਿਹਾ ਜਾਂਦਾ ਹੈ। ਮਾਲਕ, ਸਾਲਕ, ਗਾਲਕ, ਲਾਰਕ। ਦੇਖੋ, ਸਾਲਕ ਦਾ ਕੋਈ ਅਰਥ ਨਹੀਂ, ਗਾਲਕ ਦਾ ਕੋਈ ਅਰਥ ਨਹੀਂ, ਲਾਰਕ ਦਾ ਵੀ ਕੋਈ ਅਰਥ ਨਹੀਂ। ਇਸ ਕਰਕੇ ਮਾਲਕ ਦਾ ਅਰਥ ਹੈ, ਮਾਲਕ ਸ਼ਬਦ ਹੈ ਜਿਹੜਾ ਇਹ ਅਰਥਪੂਰਨ ਸ਼ਬਦ ਹੈ, ਤਾਂ ਇਸ 'ਤੇ ਗੋਲਾ ਲਗਾਉਣਾ। ਸ਼ਬਦ ਨੂੰ ਪੂਰਾ ਕਰਨਾ। ਇਹ ਦੇਖੋ, ਤੁਹਾਨੂੰ ਦਿੱਤਾ ਸੀ ਨੰਨੇ ਨੂੰ ਸਿਹਾਰੀ ਤੇ ਬਿਹਾਰੀ, ਇੱਥੇ ਧੱਦਾ ਸੀ, ਖਾਲੀ ਥਾਂ ਆੜੇ ਨੂੰ ਕੰਨਾ, ਤਾਂ ਧਨੀਆ ਬਣਦਾ ਸੀ, ਨੰਨੇ ਨੂੰ ਬਿਹਾਰੀ ਲੱਗਦਾ। ਇੱਥੇ ਖਾਲੀ ਥਾਂ ਸੀ, ਨੰਨਾ ਸੀ, ਦੱਦੇ ਨੂੰ ਸਿਹਾਰੀ ਪਾ ਕੇ ਦਿਨ ਬਣ ਜੂ। ਮਾਲਕ, ਠੀਕ। ਕਹਾਣੀ ਵਿੱਚੋਂ ਔਂਕੜ ਵਾਲੇ ਸ਼ਬਦ ਚੁਣਨੇ ਹੈ। ਸੁਣ, ਤੁਸੀਂ, ਆਉਂਦੀ, ਉਹਨਾਂ, ਸੁਣਿਆ, ਬਹੁਤ। ਅੱਗੇ ਬੇਟਾ, ਇਹ ਅਧਿਆਪਕ ਦੁਆਰਾ ਤਸਵੀਰ ਵੱਲੋਂ ਦਿਖਾ ਕੇ ਤੇ ਵਿਦਿਆਰਥੀ ਦੇ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਤੁਹਾਨੂੰ ਤੁਹਾਡੇ ਕਲਾਸ ਦੇ ਵਿੱਚ ਕਲਾਸ ਟੀਚਰ ਕਰਵਾਉਣਗੇ। ਧੰਨਵਾਦ।